ਅੱਜ ਆਪਾਂ ਦੋਹਰਾ ਵਿਸਥਾਪਨ ਪ੍ਰਤੀਕਿਰਿਆ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤੁਹਾਡੇ ਲਈ ਇਹ ਜਾਣਨਾ ਜ਼ਰੂਰੀ ਹੈ ਕਿ ਦੋਹਰਾ ਵਿਸਥਾਪਨ ਕਿਰਿਆ ਕੀ ਹੁੰਦੀ ਹੈ। ਇਸ ਨੂੰ ਇੱਕ ਆਪਾਂ ਐਕਟੀਵਿਟੀ ਰਾਹੀਂ ਚ ਮਤਲਬ ਐਕਸਪੈਰੀਮੈਂਟਲ ਪਾਰਟ ਰਾਹੀਂ ਕਰਾਂਗੇ, ਜਿਸ ਦੌਰਾਨ ਤੁਸੀਂ ਦੇਖੋਗੇ ਕਿ ਤੁਹਾਡੇ ਸਾਹਮਣੇ ਚਿੱਟੇ ਅਵਖੇਪ ਬਣਨਗੇ। ਦੋਹਰਾ ਵਿਸਥਾਪਨ ਕਿਰਿਆ ਦੇ ਦੌਰਾਨ ਹੁੰਦਾ ਕੀ ਹੈ? ਜਦੋਂ ਦੋ ਯੌਗਿਕਾਂ ਨੂੰ ਆਪਸ ਦੇ ਵਿੱਚ ਕਿਰਿਆ ਕਰਵਾਈ ਜਾਂਦੀ ਹੈ, ਤਾਂ ਉਹਨਾਂ ਯੌਗਿਕਾਂ ਦੇ ਜਿਹੜੇ ਆਇਨ ਹੈਗੇ ਹੈ, ਉਹ ਆਪਸ ਦੇ ਵਿੱਚ ਜਗ੍ਹਾ ਬਦਲ ਲੈਂਦੇ ਨੇ, ਜਿਸ ਦੇ ਫਲਸਰੂਪ ਆਪਣੇ ਕੋਲੇ ਅਵਖੇਪ ਬਣਦੇ ਨੇ। ਇਸ ਕਰਕੇ ਇਸ ਨੂੰ ਅਵਖੇਪਨ ਕਿਰਿਆ ਵੀ ਕਿਹਾ ਜਾਂਦਾ ਹੈ। ਆਪਣੇ ਕੋਲੇ ਬੁੱਕ ਦੇ ਵਿੱਚ ਕਿਰਿਆ ਦਿੱਤੀ ਹੋਈ ਹੈ। ਬੇਰੀਅਮ ਕਲੋਰਾਈਡ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਆਪਣੇ ਕੋਲੇ, ਦੂਸਰਾ ਹੈਗਾ ਆਪਣੇ ਕੋਲੇ ਸੋਡੀਅਮ ਸਲਫੇਟ। ਆਪਾਂ ਕੀ ਕਰਾਂਗੇ ਹੁਣ? ਇਹਨਾਂ ਦੋਵਾਂ ਦੇ ਘੋਲ ਬਣਾਵਾਂਗੇ ਤੇ ਘੋਲ ਬਣਾ ਕੇ ਜਦੋਂ ਆਪਾਂ ਇਹਨੂੰ ਤੀਸਰੀ ਪਰਖ ਨਲੀ ਦੇ ਵਿੱਚ ਇਹਦੀ ਕਿਰਿਆ ਕਰਵਾਵਾਂਗੇ, ਤਾਂ ਆਪਣੇ ਕੋਲੇ ਅਵਖੇਪ ਬਣਨਗੇ। ਆਓ ਇਸ ਕਿਰਿਆ ਨੂੰ ਕਰਦੇ ਹਾਂ। ਬੇਟਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਸ ਬੱਚੇ ਦੇ ਹੱਥ ਦੇ ਵਿੱਚ ਆਪਣੇ ਕੋਲੇ ਬੇਰੀਅਮ ਕਲੋਰਾਈਡ ਦਾ ਘੋਲ ਤਿਆਰ ਕੀਤਾ ਗਿਆ ਹੈ। ਆਪਣੇ ਕੋਲੇ ਆਹ ਸੀ ਬੇਰੀਅਮ ਕਲੋਰਾਈਡ, ਜਿਹਦੇ ਵਿੱਚ ਆਪਾਂ ਪਾਣੀ ਦੀਆਂ ਕੁਝ ਬੂੰਦਾਂ ਪਾ ਕੇ ਇਹਦਾ ਘੋਲ ਤਿਆਰ ਕੀਤਾ। ਉਸੇ ਤਰ੍ਹਾਂ ਆਪਣੇ ਕੋਲੇ ਸੋਡੀਅਮ ਸਲਫੇਟ, ਇਹ ਵੀ ਆਪਣੇ ਕੋਲੇ ਸੋਡੀਅਮ ਸਲਫੇਟ ਦਾ ਘੋਲ ਹੈ। ਪਾਣੀ ਦੀਆਂ ਕੁਝ ਬੂੰਦਾਂ ਪਾ ਕੇ ਆਪਾਂ ਇਸ ਦਾ ਘੋਲ ਤਿਆਰ ਕੀਤਾ। ਜਿਵੇਂ ਕਿ ਤੁਸੀਂ ਦੇਖਦੇ ਹੋ, ਦੋਵੇਂ ਆਪਣੇ ਕੋਲੇ ਸਫੇਦ ਰੰਗ ਦੇ ਹੀ ਹੈ। ਹੁਣ ਆਪਾਂ ਇੱਕ ਤੀਸਰੀ ਟੈਸਟ ਟਿਊਬ ਲਵਾਂਗੇ, ਜਿਹਦੇ ਵਿੱਚ ਪਹਿਲਾਂ ਕੁਝ ਹਿੱਸਾ ਆਪਾਂ ਸੋਡੀਅਮ ਸਲਫੇਟ ਦਾ ਲਵਾਂਗੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਤੇ ਇਸ ਤੋਂ ਬਾਅਦ ਆਪਾਂ ਹੁਣ ਕੁਝ ਬੂੰਦਾਂ ਬੇਰੀਅਮ ਕਲੋਰਾਈਡ ਦੀਆਂ ਇਹਦੇ ਵਿੱਚ ਪਾਵਾਂਗੇ। ਤੁਸੀਂ ਧਿਆਨ ਨਾਲ ਦੇਖੋ, ਜਿਵੇਂ ਹੀ ਆਪਾਂ ਇਹਦੇ ਵਿੱਚ ਬੇਰੀਅਮ ਕਲੋਰਾਈਡ ਦੀਆਂ ਕੁਝ ਬੂੰਦਾਂ ਪਾਈਆਂ, ਤੁਸੀਂ ਦੇਖੋ ਕਿ ਆਪਣੇ ਕੋਲੇ ਵਾਈਟ ਪ੍ਰੈਸਿਪੀਟੇਟ, ਚਿੱਟੇ ਅਵਖੇਪ ਬਣ ਗਏ। ਇਸ ਕਰਕੇ ਇਸ ਕਿਰਿਆ ਨੂੰ ਅਵਖੇਪਨ ਕਿਰਿਆ ਵੀ ਕਿਹਾ ਜਾਂਦਾ ਹੈ। ਤਿੰਨਾਂ ਦਾ ਪੂਰਾ ਲੈਣਾ। ਇਸ ਕਰਕੇ ਇਸ ਕਿਰਿਆ ਨੂੰ ਆਪਾਂ ਦੋਹਰਾ ਵਿਸਥਾਪਨ ਕਿਰਿਆ ਅਤੇ ਅਵਖੇਪਨ ਕਿਰਿਆ ਵੀ ਕਹਿੰਦੇ ਹਾਂ। ਸਟਾਪ।